ਕਹਿੰਦੇ ਕਿ ਜਦੋਂ SidhuMooseWala ਦਾ ਮਰਡਰ ਹੋਇਆ, ਤੁਸੀਂ ਤਾਂ ਸਭ ਤੋਂ ਵੱਡੇ ਚਸ਼ਮਦੀਦ ਹੋ, ਨਾਲ ਹੀ ਬੈਠੇ ਸੀ ਸਿੱਧੂ ਦੇ। ਕਹਿੰਦੇ ਕਿ ਬੋਨਟ ਤੇ ਚੜ੍ਹ ਕੇ ਫਾਇਰਿੰਗ ਕੀਤੀ ਗਈ ਸਿੱਧੂ ਦੇ ਉੱਪਰ।
ਨਹੀਂ, ਬੋਨਟ 'ਤੇ ਨਹੀਂ ਕੋਈ ਵੀ ਚੜ੍ਹਿਆ, ਪਰ ਹਾਂ ਜਿਹੜੇ ਪਿਸਟਲਾਂ ਵਾਲੇ ਬੰਦੇ ਸੀ ਜਾਂ ਸਾਰੇ ਸੀਗੇ ਉਹ ਉਹ ਬੰਦੇ ਉਹ ਗੱਡੀ ਦੇ ਨੇੜੇ ਜ਼ਰੂਰ ਆ ਗਏ ਸੀ ਬੋਨਟ ਦੇ, ਅਤੇ ਨੇੜੇ ਆ ਕੇ ਉਹਨਾਂ ਨੇ ਚੰਗੀ ਨੇੜੇ ਆ ਕੇ ਵੀ ਗੋਲੀਆਂ ਚਲਾਈਆਂ ਨੇ, ਤਾਂ ਉਹਨਾਂ ਨੇ ਕਨਫਰਮ ਵੀ ਕਰਿਆ ਵੀ ਸਿੱਧੂ, ਹਾਂ ਸਿੱਧੂ ਡਿੱਗ ਪਿਆ।
ਹੂੰ
ਅਤੇ ਫਿਰ ਉਹਨਾਂ ਨੇ ਆਪਸ 'ਚ ਗੱਲਾਂ ਵੀ ਆਪਸ 'ਚ ਕਰੀਆਂ ਨੇ, ਅਤੇ ਆਪਸ 'ਚ ਗੱਲਾਂ ਕਰਕੇ ਫਿਰ ਉਹ ਫਿਰ ਨਾਲ ਦੀ ਨਾਲ ਉੱਥੋਂ ਭੱਜ ਰਹੇ ਸੀਗੇ, ਅਤੇ ਇੰਨੇ 'ਚ ਹੀ ਆ ਕੇ ਫਾਦਰ ਸਾਹਿਬ ਨੇ ਫਾਦਰ ਸਾਹਿਬ ਆ ਗਏ ਸੀ, ਉਹਨਾਂ ਨੇ ਸਾਨੂੰ ਨਾਲ ਗਨਮੈਨ ਸੀਗੇ, ਨਾਲ ਕੁਛ ਹੋਰ ਲੋਕ ਆ ਗਏ, ਅਤੇ ਨਾਲ ਦੀ ਨਾਲ ਸਾਨੂੰ ਪਹਿਲਾਂ ਸਿੱਧੂ ਵਾਲੀ ਟਾਕੀ ਜੋ ਸਿੱਧੂ ਨੂੰ ਕੱਢ ਲਿਆ, ਫਿਰ ਸਾਡੇ ਵਾਲੀ ਟਾਕੀਆਂ ਪੱਟੀਆਂ, ਕਿਉਂਕਿ ਉਹ ਸੈਂਟਰ ਲੋਕ ਸੀ, ਗੱਡੀ ਲੋਕ ਹੋ ਗਈ, ਟਾਕੀਆਂ ਪੱਟੀਆਂ, ਫਿਰ ਸਾਨੂੰ ਕੱਢਿਆ ਬਾਹਰ।
ਹੂੰ ਸਿੱਧੂ ਤੇ ਜਦੋਂ ਫਾਇਰਿੰਗ ਹੋ ਗਈ, ਗੋਲੀਆਂ ਵੱਜ ਗਈਆਂ, ਸਿੱਧੂ ਥਾਰ ਦੇ ਅੰਦਰ।